ਪਹਿਲਾਂ ਵੀ ਮੈਨੂੰ ਲੱਗਦਾ 15-20 ਸਾਲ ਪਹਿਲਾਂ ਆਈ ਸੀ, ਉਦੋਂ ਇਹਨਾਂ ਨੇ ਸ਼ੁਰੂ ਕੀਤਾ ਸੀ, ਉਦੋਂ ਤੋਂ ਸ਼ੁਰੂ ਕੀਤਾ, ਕਰਦੇ ਕਰਦੇ ਅੱਜ ਇਸ ਹਾਈਐਸਟ ਲੈਵਲ 'ਤੇ ਪਹੁੰਚ ਗਏ ਨੇ।
ਪਰ ਸ਼ਹਿਰਾਂ ਦੇ ਵਿੱਚ ਜੇਕਰ ਦੇਖਿਆ ਜਾਏ ਤਾਂ ਹੋਟਲਾਂ ਦੇ ਵਿੱਚ ਮਨਾਈਆਂ ਜਾਂਦੀਆਂ ਨੇ, ਹੈ ਨਾ, ਉੱਥੇ ਗੇਮਾਂ ਗੂਮਾਂ ਖੇਡ ਕੇ। ਅਜੇ ਪੀਂਘਾਂ ਤਾਂ ਹੈ ਹੀ ਨਹੀਂ ਹੁਣ ਕਿਤੇ।
ਗੱਲ ਇਹ ਨਾ ਬੇਟੇ, ਜਗ੍ਹਾ ਵੀ ਹੈ ਨਹੀਂ ਪੀਂਘਾਂ ਦੀ, ਹੈ ਨਾ, ਜਿਵੇਂ ਨਾ ਕੋਈ ਪਿੱਪਲ ਆ, ਨਾ ਕੋਈ ਦਰਖਤ ਹੈ, ਨਾ ਕੋਈ ਗੱਲ ਹੈਗੀ ਬਾਤ, ਉਹ ਕਿੱਥੇ ਕੀ ਪੀਂਘਾਂ ਪਾਉਣ। ਜਿੰਨਾ ਵੀ ਕੋਸ਼ਿਸ਼ ਤਾਂ ਕਰਦੀ ਹੈ ਸਾਰੀਆਂ ਵੀ ਤੀਆਂ ਦਾ ਮੇਲਾ ਮਨਾਈਏ।
ਤੁਸੀਂ ਆਪਣੇ ਸਮੇਂ 'ਤੇ ਵੀ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਹੋਣਾ, ਤੁਸੀਂ ਵੀ ਤੀਆਂ ਮਨਾਈਆਂ ਹੋਣੀਆਂ, ਪੀਂਘਾਂ ਝੂਟੀਆਂ ਹੋਣੀਆਂ, ਹੈ ਨਾ? ਉਹ ਸਮਾਂ ਯਾਦ ਆਉਂਦਾ ਅੱਜ?
ਹਾਂ, ਯਾਦ ਕਿਉਂ ਨਹੀਂ ਆਉਂਦਾ? ਪੁਰਾਣੀ ਚੀਜ਼ਾਂ ਸਾਰੀਆਂ ਯਾਦ ਆਉਂਦੀਆਂ, ਕਿਉਂਕਿ ਸਾਡੇ ਵੇਲੇ ਵੀ ਤੀਆਂ ਲੱਗਦੀਆਂ ਹੁੰਦੀਆਂ ਸੀਗੀਆਂ। ਕੁੜੀਆਂ ਸਾਰੀਆਂ ਆਪਦੇ ਪੇਕੇ ਘਰ ਆਉਂਦੀਆਂ ਹੁੰਦੀਆਂ ਸੀ ਸਾਰੀਆਂ, ਫਿਰ ਆ ਕੇ ਨੱਚਦੀਆਂ ਟੱਪਦੀਆਂ, ਗੀਤ ਗਾਉਂਦੀਆਂ, ਚੰਗੀਆਂ ਮਾੜੀਆਂ ਗੱਲਾਂ ਸਾਰੀਆਂ ਕਰਦੀਆਂ। ਮੇਰੇ ਵੱਡੇ ਸਿਸਟਰ ਜਾਂਦੇ ਹੁੰਦੇ ਸੀ, ਅਸੀਂ ਉਹਨਾਂ ਨਾਲ ਤੀਆਂ ਦੇਖਣ ਜਾਂਦੇ ਹੁੰਦੇ ਸੀ। ਪਿੱਛੋਂ ਕੁੜੀਆਂ ਆਉਂਦੀਆਂ ਪਿੰਡ ਚੋਂ ਨਿਕਲ ਕੇ, ਸਾਡਾ ਘਰ ਬਾਹਰ ਬਾਹਰ ਸੀ, ਅਤੇ ਗੀਤ ਗਾਉਂਦੀਆਂ ਆਉਂਦੀਆਂ, ਅਤੇ ਫਿਰ ਗੀਤ ਗਾਉਂਦੀਆਂ ਗਾਉਂਦੀਆਂ ਉਹਨੂੰ ਵੀ ਨਾਲ ਜੁਆਇਨ ਕਰ ਲੈਂਦੀਆਂ ਸੀਗੀਆਂ, ਫਿਰ ਜਾ ਕੇ ਪਿੜ 'ਚ ਨੱਚਦੀਆਂ ਹੁੰਦੀਆਂ ਸੀ।
ਪਿੰਡ ਸਮਾਓ ਦੇ ਵਿੱਚ ਇਸ ਵਕਤ ਪਹੁੰਚੇ ਹੋਏ ਹਾਂ, ਤੀਆਂ ਦਾ ਮੇਲਾ ਚੱਲ ਰਿਹਾ। ਪਾਲ ਸਿੰਘ ਸਮਾਓ ਜੀ ਹਰ ਸਾਲ ਹੀ ਤੀਆਂ ਦੇ ਲਈ ਇਹ ਮੇਲਾ ਕਰਵਾਉਂਦੇ ਨੇ ਔਰ ਧੂਮ-ਧਾਮ ਦੇ ਨਾਲ ਮੇਲਾ ਇਹ ਕੀਤਾ ਜਾਂਦਾ ਹੈ, ਤੀਆਂ ਨੂੰ ਸੰਧਾਰੇ ਦਿੱਤੇ ਜਾਂਦੇ ਨੇ। ਮੇਰੇ ਨਾਲ ਇਸ ਵਕਤ ਨੇ ਪਦਮ ਸ਼੍ਰੀ ਅਵਾਰਡਡ Nirmal Rishi ਮੈਮ। ਬਹੁਤ ਸਮੇਂ ਤੋਂ ਇਹਨਾਂ ਨੂੰ ਅਸੀਂ industry ਦੇ ਵਿੱਚ ਵੇਖਦੇ ਆ ਰਹੇ ਹਾਂ, ਪਰ ਅੱਜ ਗੱਲਬਾਤ ਕਰਨ ਦਾ ਮੈਂ ਮੌਕਾ ਮਿਲਿਆ। ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਾਂ ਦੇਣਾ ਚਾਹੂੰਗੀ ਤੁਹਾਨੂੰ ਕਿ ਤੀਆਂ ਦੇ ਮੇਲੇ 'ਤੇ ਅਸੀਂ ਤੁਹਾਨੂੰ ਵੇਖ ਪਾ ਰਹੇ, ਤੁਹਾਡੇ ਨਾਲ ਗੱਲਬਾਤ ਕਰ ਪਾ ਰਹੇ ਹਾਂ।
Thank you ਬੇਟੇ, ਮੈਨੂੰ ਬਹੁਤ ਅੱਛਾ ਲੱਗ ਰਿਹਾ ਅੱਜ ਮੈਂ ਇੱਥੇ ਆਈ ਹਾਂ।
ਜੀ ਮੈਮ, ਖਾਸ ਕਰ ਤੁਸੀਂ ਤੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਕੱਲ੍ਹ ਜੇ ਦੇਖੀਏ ਅਸੀਂ ਕਿ ਸ਼ਹਿਰਾਂ ਦੇ ਵਿੱਚ ਇਹ ਰਿਵਾਜ਼ ਖਤਮ ਹੁੰਦਾ ਜਾ ਰਿਹਾ ਹੈ ਨਾ, ਤੀਆਂ ਕਿਸੇ ਨੂੰ ਪਤਾ ਹੀ ਨਹੀਂ ਹੈ ਕੀ ਹੁੰਦੀਆਂ ਨੇ। ਮੈਂ ਸਭ ਤੋਂ ਪਹਿਲਾਂ ਇਹੀ ਪੁੱਛਾਂਗੀ ਕਿ ਤੁਹਾਨੂੰ ਅੱਜ ਇੱਥੇ ਆਉਣ 'ਤੇ ਚੰਗਾ ਤਾਂ ਲੱਗ ਰਿਹਾ, ਪਰ ਪਾਲ ਸਿੰਘ ਸਮਾਓ ਜੀ ਬਹੁਤ ਲੰਮੇ ਸਮੇਂ ਤੋਂ ਤੀਆਂ ਦੇ ਲਈ ਇਹ ਕੰਮ ਕਰ ਰਹੇ ਨੇ, ਹੈ ਨਾ?
ਪਹਿਲਾਂ ਵੀ ਮੈਨੂੰ ਲੱਗਦਾ 15-20 ਸਾਲ ਪਹਿਲਾਂ ਆਈ ਸੀ, ਉਦੋਂ ਇਹਨਾਂ ਨੇ ਸ਼ੁਰੂ ਕੀਤਾ ਸੀ, ਉਦੋਂ ਤੋਂ ਸ਼ੁਰੂ ਕੀਤਾ, ਕਰਦੇ ਕਰਦੇ ਅੱਜ ਇਸ ਹਾਈਐਸਟ ਲੈਵਲ 'ਤੇ ਪਹੁੰਚ ਗਏ ਨੇ, ਕਿਉਂਕਿ ਇਹਨਾਂ ਨੇ ਵਿਰਸਾ ਸੰਭਾਲ ਕੇ ਰੱਖਿਆ। ਹੁਣ ਇਹਨਾਂ ਦੀ ਰੀਸ ਨਾਲ ਬਹੁਤ ਸਾਰੀਆਂ ਥਾਵਾਂ 'ਤੇ ਤੀਆਂ ਲੱਗਣ ਲੱਗੀਆਂ, ਐਸੀ ਗੱਲ ਨਹੀਂ ਹੈ।
ਜੀ। ਪਰ ਸ਼ਹਿਰਾਂ ਦੇ ਵਿੱਚ ਜੇਕਰ ਦੇਖਿਆ ਜਾਏ ਤਾਂ ਹੋਟਲਾਂ ਦੇ ਵਿੱਚ ਮਨਾਈਆਂ ਜਾਂਦੀਆਂ ਨੇ, ਹੈ ਨਾ, ਉੱਥੇ ਗੇਮਾਂ ਗੂਮਾਂ ਖੇਡ ਕੇ। ਅਜੇ ਪੀਂਘਾਂ ਤਾਂ ਹੈ ਹੀ ਨਹੀਂ ਹੁਣ ਕਿਤੇ।
ਗੱਲ ਇਹ ਨਾ ਬੇਟੇ, ਜਗ੍ਹਾ ਵੀ ਹੈ ਨਹੀਂ ਪੀਂਘਾਂ ਦੀ, ਹੈ ਨਾ, ਜਿਵੇਂ ਨਾ ਕੋਈ ਪਿੱਪਲ ਆ, ਨਾ ਕੋਈ ਦਰਖਤ ਹੈ, ਨਾ ਕੋਈ ਗੱਲ ਹੈਗੀ ਬਾਤ, ਉਹ ਕਿੱਥੇ ਕੀ ਪੀਂਘਾਂ ਪਾਉਣ। ਜਿੰਨਾ ਵੀ ਕੋਸ਼ਿਸ਼ ਤਾਂ ਕਰਦੀ ਹੈ ਸਾਰੀਆਂ ਵੀ ਤੀਆਂ ਦਾ ਮੇਲਾ ਮਨਾਈਏ, ਚਾਹੇ ਖਾਣ ਪੀਣ 'ਤੇ ਲੱਗ ਜਾਣ, ਚਾਹੇ ਕਿਸੇ ਚੀਜ਼ 'ਤੇ ਡਾਂਸ ਦੂਸਰਾ ਕਰ ਲੈਣ, ਜੋ ਮਰਜ਼ੀ ਕਰ ਲੈਣ, ਪਰ ਤੀਆਂ ਨਾਂ ਜ਼ਰੂਰ ਰੱਖਦੀਆਂ ਹੈਗੀਆਂ ਵੀ ਅਸੀਂ ਇਹਨੂੰ ਮਨਾਉਣਾ ਹੈਗਾ। ਅਤੇ ਉਸ ਤਰ੍ਹਾਂ ਤਿਉਹਾਰ ਤਾਂ ਮਨਾਉਂਦੀਆਂ, ਪਰ ਐਂ ਵੀ ਫਿਰ ਸ਼ਹਿਰਾਂ ਵਿੱਚ ਹੁਣ ਇਹੋ ਜਿਹੀਆਂ ਨਹੀਂ ਨਾ ਚੀਜ਼ਾਂ ਜਿਵੇਂ ਪਿੰਡਾਂ 'ਚ ਹੋ ਜਾਂਦੀਆਂ, ਪੀਂਘਾਂ ਪਾ ਲਓ, ਹੋਰ ਕਰ ਲਓ, ਹੋਰ ਕਰ ਲਓ, ਉੱਥੇ ਨਹੀਂ ਇਹੋ ਜਿਹਾ ਕੁਛ।
ਅੱਛਾ ਮੈਮ, ਤੁਸੀਂ ਆਪਣੇ ਸਮੇਂ 'ਤੇ ਵੀ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਹੋਣਾ, ਤੁਸੀਂ ਵੀ ਤੀਆਂ ਮਨਾਈਆਂ ਹੋਣੀਆਂ, ਪੀਂਘਾਂ ਝੂਟੀਆਂ ਹੋਣੀਆਂ, ਹੈ ਨਾ? ਉਹ ਸਮਾਂ ਯਾਦ ਆਉਂਦਾ ਅੱਜ?
ਹਾਂ, ਯਾਦ ਕਿਉਂ ਨਹੀਂ ਆਉਂਦਾ? ਪੁਰਾਣੀ ਚੀਜ਼ਾਂ ਪੁਰਾਣੀ ਚੀਜ਼ਾਂ ਸਾਰੀਆਂ ਯਾਦ ਆਉਂਦੀਆਂ, ਕਿਉਂਕਿ ਸਾਡੇ ਵੇਲੇ ਵੀ ਤੀਆਂ ਲੱਗਦੀਆਂ ਹੁੰਦੀਆਂ ਸੀਗੀਆਂ। ਕੁੜੀਆਂ ਸਾਰੀਆਂ ਆਪਦੇ ਪੇਕੇ ਘਰ ਆਉਂਦੀਆਂ ਹੁੰਦੀਆਂ ਸੀ, ਸਾਰੀਆਂ ਫਿਰ ਆ ਕੇ ਨੱਚਦੀਆਂ ਟੱਪਦੀਆਂ, ਗੀਤ ਗਾਉਂਦੀਆਂ, ਚੰਗੀਆਂ ਮਾੜੀਆਂ ਗੱਲਾਂ ਸਾਰੀਆਂ ਕਰਦੀਆਂ ਅਤੇ ਆਪਦੇ ਘਰ ਵਾਲੇ ਦੀਆਂ, ਸੱਸ ਦੀਆਂ, ਸਹੁਰੇ ਦੀਆਂ, ਚੰਗੇ ਹੁੰਦੇ ਚੰਗੇ, ਮਾੜੀ ਮਾੜੀ, ਜੋ ਜਿਵੇਂ ਵੀ ਹੁੰਦਾ ਸੀ ਉਹਨਾਂ ਦਾ ਐਟਮੋਸਫੀਅਰ, ਉਵੇਂ ਜਿਹੇ ਕਰਦੀਆਂ ਸੀ ਗੱਲਾਂ, ਉਵੇਂ ਜਿਹੇ ਬੋਲੀਆਂ ਬਣਦੀਆਂ ਸੀ।
ਅੱਛਾ, ਤੁਹਾਨੂੰ ਕੋਈ ਉਸ ਵੇਲੇ ਦੀ ਯਾਦ ਹੈ ਤੁਹਾਡੇ ਦਿਮਾਗ ਦੇ ਵਿੱਚ ਜਿਹੜੀ ਸਾਡੇ ਨਾਲ ਸਾਂਝੀ ਕਰਨੀ ਚਾਹੋ?
ਯਾਦ ਤਾਂ ਮੇਰੇ ਕੋਲ ਇਹੋ ਜਿਹੀ ਕੁਛ ਨਹੀਂ, ਪਰ ਮੈਨੂੰ ਯਾਦ ਹੈ ਮੈਂ ਛੋਟੀ ਜਿਹੀ ਸੀ, ਕਿਉਂਕਿ ਬਾਕੀ ਟਾਈਮ ਤਾਂ ਮੈਂ ਰਾਜਸਥਾਨ 'ਚ ਕੱਟਿਆ। ਜੇ ਛੁੱਟੀਆਂ 'ਚ ਆਉਣਾ ਤਾਂ ਫਿਰ ਮੇਰੇ ਵੱਡੇ ਸਿਸਟਰ ਜਾਂਦੇ ਹੁੰਦੇ ਸੀ, ਅਸੀਂ ਉਹਨਾਂ ਨਾਲ ਤੀਆਂ ਦੇਖਣ ਜਾਂਦੇ ਹੁੰਦੇ ਸੀ। ਪਿੱਛੋਂ ਕੁੜੀਆਂ ਆਉਂਦੀਆਂ ਪਿੰਡ 'ਚੋਂ ਨਿਕਲ ਕੇ, ਸਾਡਾ ਘਰ ਬਾਹਰ ਬਾਹਰ ਸੀ, ਅਤੇ ਗੀਤ ਗਾਉਂਦੀਆਂ ਆਉਂਦੀਆਂ ਅਤੇ ਫਿਰ ਗੀਤ ਗਾਉਂਦੀਆਂ ਗਾਉਂਦੀਆਂ ਉਹਨੂੰ ਵੀ ਨਾਲ ਜੁਆਇਨ ਕਰ ਲੈਂਦੀਆਂ ਸੀਗੀਆਂ, ਫਿਰ ਜਾ ਕੇ ਪਿੜ 'ਚ ਨੱਚਦੀਆਂ ਹੁੰਦੀਆਂ ਸੀ।
ਅੱਛਾ ਮੈਮ, ਅੱਜ ਦੇ ਖਾਸ ਮੌਕੇ ਤੇ ਤੁਸੀਂ ਕੋਈ ਬੋਲੀ ਸੁਣਾਉਣਾ ਚਾਹੋ?
ਮੈਂ ਤਾਂ ਹੁਣ ਕਿਹੜੀ ਬੋਲੀ ਆ, ਲਾਲੀ ਸੁਣਾਉਣੀ।
ਅੱਛਾ, ਬੇਬੇ ਵੀ ਨਾਲ ਬੈਠੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਖਾਸ ਮੌਕੇ ਤੇ?
ਸਰਵਿਸ ਕਿੱਥੇ ਕੀਤੀ?
ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਖੁਸ਼ੀ ਹੋ ਰਹੀ ਹੈ ਕਿ ਮੈਂ ਆਪਣੇ ਸੀਨੀਅਰ ਮੈਡਮ, ਐਡਾ ਵੱਡਾ ਅਵਾਰਡ ਮਿਲਿਆ ਵਾਲਿਆਂ ਨੂੰ ਮੈਂ ਮਿਲੀ ਹਾਂ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਔਰ ਵਧਾਈ ਦੇ ਪਾਤਰ ਨੇ। ਇਹਨਾਂ ਨੇ ਲਾਈਫ 'ਚ ਬੜੀ ਮਿਹਨਤ ਕੀਤੀ ਹੈ। ਦੂਸਰੀ ਗੱਲ, ਮੈਂ ਇਸ ਮੌਕੇ 'ਤੇ ਇਹ ਕਹਿਣਾ ਚਾਹੁੰਦੀ ਹਾਂ, ਮੈਂ ਸੱਭਿਆਚਾਰ ਨੂੰ ਅਥਾਹ ਪਿਆਰ ਕਰਦੀ ਹਾਂ। ਅੱਜ ਮੈਂ ਤੀਆਂ ਦੇ ਮੇਲੇ 'ਤੇ ਆ ਕੇ ਇਹ ਮਹਿਸੂਸ ਕਰਦੀ ਹਾਂ, ਨੀ ਅੜੀਓ, ਮੈਂ ਤਾਂ ਉਹ ਪੇਂਡੂ ਜੀਵਨ ਨੂੰ ਦੁਬਾਰਾ ਹੰਢਾਉਣ ਲਈ ਖੁਸ਼ੀ ਮਨਾ ਰਹੀ ਹਾਂ। ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਪਹਿਨ ਗੁਲਾਬੀ ਬਾਣਾ, ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੀ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੀ ਤੀਆਂ ਵੇਖਣ ਜਾਣਾ। ਸੱਭਿਆਚਾਰ ਬਹੁਤ ਵਿਸ਼ਾਲ ਹੈ ਅਤੇ ਅੱਜ ਮੈਂ ਇਹ ਵੀ ਮਹਿਸੂਸ ਕਰਦੀ ਹਾਂ ਕਿ ਮੇਰੇ ਪੰਜਾਬ ਦੀਆਂ ਮੁਟਿਆਰਾਂ ਜੋ ਬਹੁਤ ਕੁਛ ਭੁੱਲ ਚੁੱਕੀਆਂ ਨੇ, ਰਹੇ ਚਰਖੇ ਨਾ ਤੰਦ ਨਾ ਤਰਿੰਜਣਾਂ ਦੇ ਰੰਗ, ਕਿੱਥੇ ਗਈਆਂ ਲੋਕੋ ਮੌਜ ਬਹਾਰਾਂ, ਨੀ ਬੋਹੜਾਂ ਵਾਲੀ ਛਾਂ ਨਾ ਰਹੀ, ਕਿੱਥੇ ਗਈਆਂ ਉਹ ਕੂੰਜਾਂ ਦੀਆਂ ਡਾਰਾਂ, ਜੋ ਮਾਰ ਹੁਲਾਰਾ ਪੀਂਘ ਚੜਾਉਂਦੀਆਂ ਸੀ, ਅਸਮਾਨੋਂ ਤਾਰੇ ਤੋੜ ਲਿਆਉਂਦੀਆਂ ਸੀ। ਦੱਸ ਵੇ ਪਿੱਪਲਾ, ਬੋਲ ਵੇ ਪਿੱਪਲਾ, ਕਿੱਥੇ ਨੇ ਉਹ ਮਨਮਤੀਆਂ ਮੁਟਿਆਰਾਂ, ਉਹ ਮਨਮਤੀਆਂ ਮੁਟਿਆਰਾਂ ਜਿਨ੍ਹਾਂ ਨੂੰ ਮੈਂ ਗਲ ਲੱਗ ਕੇ ਤੇ ਪੀਂਘਾਂ ਚੜਾਉਂਦੀ ਸੀ, ਸਿਖਰੋਂ ਤਾਰੇ ਨਿੰਮ ਦੇ ਪੱਤੇ ਤੋੜ ਲਿਆਉਂਦੀ ਸੀ।
ਇੱਕ ਵਾਰੀ ਦੀ ਗੱਲ ਹੈ, ਮੈਂ ਤੁਹਾਨੂੰ ਆਪਦੀ ਹੱਡ ਬੀਤੀ ਸੁਣਾਉਣੀ ਹੈ। ਮੈਨੂੰ ਇੰਨਾ ਸ਼ੌਕ ਸੀ ਨੱਚਣ ਦਾ, ਮੇਰੀ ਮਾਂ ਨੇ ਮੈਨੂੰ ਕਹਿਣਾ ਸ਼ਾਮ ਨੂੰ ਜਾ ਬਿਸਤਰੇ ਕੱਢ ਲਿਆ ਅੰਦਰੋਂ, ਤੇ ਭੈਣੇ ਮੈਂ ਤਾਂ ਉੱਥੇ ਨੱਚੀ ਜਾਣਾ। ਮੇਰੀ ਮਾਂ ਨੇ ਕਹਿਣਾ ਮੈਂ ਤਾਂ ਰੋਟੀਆਂ ਵੀ ਪਕਾ ਲਈਆਂ, ਉਹ ਆਈ ਹੋਈ ਨਹੀਂ ਬਿਸਤਰੇ ਲੈ ਕੇ। ਜਦੋਂ ਉਹਨਾਂ ਨੇ ਜਾਣਾ ਤੇ ਮੈਨੂੰ ਕਹਿਣਾ ਮੇਰੇ ਸਿਰ 'ਚ ਠੋਲਾ ਲਾ ਕੇ ਸਾਰਾ ਦਿਨ ਝੱਲੀ ਹੋਈ ਰਹਿੰਦੀ ਆ ਗਿੱਧੇ ਪਿੱਛੇ। ਤੇ ਅੱਜ ਮੈਂ ਝੱਲੀ ਹੋਈ ਨਹੀਂ, ਅੱਜ ਪੰਜਾਬ ਦੇ ਵਿੱਚ ਗੁਰੂ ਸਾਹਿਬ ਨੇ ਮੇਰਾ ਨਾਮ ਬਣਾਇਆ ਹੈ ਔਰ ਮੈਂ 54 ਸਾਲ ਤੋਂ punjabi ਸੱਭਿਆਚਾਰ ਦੀ ਸੇਵਾ ਕਰ ਰਹੀ ਹਾਂ। ਹਰ ਯੂਨੀਵਰਸਿਟੀ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਜਾ ਰਹੀ ਹਾਂ ਅਤੇ ਮੈਂ ਸ਼ੁਕਰਗੁਜ਼ਾਰ ਹਾਂ ਉਸ ਦੀ। ਅੱਜ ਚਰਖੇ ਦੀ ਕੂਕ ਮਰ ਜਾਣੀ ਕਿਉਂ ਨਹੀਂ ਬੋਲਦੀ, ਅੱਜ ਚਾਟੀ 'ਚ ਮਧਾਣੀ ਕਿਉਂ ਨਹੀਂ ਬੋਲਦੀ, ਤੇ ਚਰਖੇ ਦੀ ਕੂਕ ਮਰ ਜਾਣੀ ਕਿਉਂ ਨਹੀਂ ਬੋਲਦੀ। ਅੰਬਰਾਂ ਦੇ ਵਿਹੜਿਆਂ 'ਚ ਪੈ ਗਈਆਂ ਵੰਡੀਆਂ, ਵੱਢ ਦਿੱਤੇ ਬੋਹੜ ਛਾਵਾਂ ਆਉਣ ਕਿੱਥੋਂ ਠੰਡੀਆਂ, ਨੀ ਅੜੀਓ ਛਾਵਾਂ ਆਉਣ ਕਿੱਥੋਂ ਠੰਡੀਆਂ। ਸੋ ਤੀਆਂ ਦੇ ਮੇਲੇ 'ਤੇ ਆ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਅਤੇ ਮੈਂ ਪਾਲ ਸਿੰਘ ਸਮਾਉ ਨੂੰ ਤਹਿ ਦਿਲੋਂ ਵਧਾਈ ਦਿੰਦੀ ਹਾਂ ਅਤੇ ਨਾਲ ਹੀ ਮੈਂ ਰਿਸ਼ੀ ਭੈਣ ਜੀ ਲਈ ਬਹੁਤ ਹੀ ਸਤਿਕਾਰ ਭਰੇ ਸ਼ਬਦ, ਇਹ ਮੇਰੇ ਸੀਨੀਅਰ ਸੀ, ਰੱਖਦੀ ਹਾਂ। ਅਤੇ ਹਾਂਜੀ, ਧੰਨਵਾਦ, ਧੰਨਵਾਦ।
ਮੈਮ, ਇੰਨੇ ਚੰਗੇ ਬੋਲ, ਸੱਭਿਆਚਾਰ ਨੂੰ ਸਾਂਭ ਕੇ ਰੱਖਣ ਵਾਲੇ ਤੁਸੀਂ ਵੀ ਹੋ, ਹੈ ਨਾ?
ਇਹਨਾਂ ਨੇ ਕਿਤਾਬਾਂ ਵੀ ਲਿਖੀਆਂ।
ਜੀ ਬਿਲਕੁਲ, ਅਸੀਂ ਇਹਨਾਂ ਬਾਰੇ ਸੁਣਿਆ ਵੀ ਹੈ ਬਹੁਤ ਕਿ ਕਿਤਾਬਾਂ ਲਿਖੀਆਂ ਨੇ ਇਹਨਾਂ ਨੇ, ਸੱਭਿਆਚਾਰ ਨੂੰ ਸਾਂਭਿਆ। ਔਰ ਅਸੀਂ ਤੁਹਾਨੂੰ ਵੀ ਜਦੋਂ ਵੇਖਦੇ ਹਾਂ ਕਿ ਉਹ ਇੱਕ ਸੱਭਿਆਚਾਰਕ ਜਿਹੜੀ ਵੇਖੋ ਉਹ ਤੁਹਾਡੇ ਵਿੱਚ ਸਾਨੂੰ ਵਿਖਾਈ ਦਿੰਦੀ ਹੈ ਔਰ ਠੰਡਕ ਪਾਉਂਦੀ ਹੈ।
ਮੇਰਾ ਮਤਲਬ ਤਰੀਕਾ ਪੇਂਡੂ ਬੋਲੀ 'ਤੇ, ਇਹਨਾਂ ਦਾ ਪੇਂਡੂ ਮਤਲਬ ਮਿਊਜ਼ਿਕ 'ਤੇ ਹੈ, ਗਿੱਧੇ 'ਤੇ ਹੈਗਾ। ਪਰ ਅਸੀਂ ਜ਼ਿੰਦਗੀ 'ਚ ਮੈਂ ਵੀ ਸੋਚਿਆ ਸੀ ਵੀ ਹੋਰ ਕੁਛ ਨਹੀਂ ਕਰਨਾ, ਹੱਸਣਾ, ਗਾਉਣਾ, ਨੱਚਣਾ।
ਜੀ।
ਬਸ ਨੱਚਣਾ ਮੈਨੂੰ ਵੀ ਬਹੁਤ ਸ਼ੌਕ ਸੀ ਸ਼ੁਰੂ ਤੋਂ ਹੀ, ਬਹੁਤ ਨੱਚਦੀ ਰਹੀ ਮੈਂ। ਹੁਣ ਵੀ ਫਿਲਮ ਹੋਵੇ ਤਾਂ ਕਹਿਣਗੇ ਆਪ ਡਾਂਸ ਕਰੇਂਗੀ? ਮੈਂ ਕਿਹਾ ਥੋੜ੍ਹਾ ਥੋੜ੍ਹਾ ਕਰੂੰਗੀ, ਪਰ ਫਿਰ ਮੈਂ ਲੱਗ ਜਾਂਦੀ, ਮੈਂ ਕਰ ਲੈਂਦੀ ਹਾਂ।
ਤਾਂ ਮਤਲਬ ਜਦੋਂ ਉਹ ਮਾਹੌਲ ਬਣਦਾ ਫਿਰ ਉਹ।
ਬੰਦਾ ਕਰਨਾ ਪੈਂਦਾ, ਕਰ ਵੀ ਲੈਂਦੇ ਆ ਬੇਟੇ। It's good, very good. ਇਹਨਾਂ ਦੀਆਂ ਬੋਲੀਆਂ ਹੁਣ ਆਪਾਂ ਸੰਭਾਲ ਕੇ ਰੱਖਣੀਆਂ, ਇਹਨਾਂ ਦੀਆਂ ਕਿਤਾਬਾਂ ਸੰਭਾਲ ਕੇ ਰੱਖਣੀਆਂ, ਬਹੁਤ ਅੱਛਾ ਲੱਗਦਾ।
ਜੀ ਮੈਮ ਜੀ।
ਪਾਲ ਨੇ ਇੰਨਾ ਅੱਛਾ ਪ੍ਰੋਗਰਾਮ ਬਣਾਇਆ, ਆਏ ਸਾਲ ਕਰਦਾ, ਇਹ ਵਰਲਡ 'ਚ ਮਸ਼ਹੂਰ ਹੈ ਪਾਲ। ਬਹੁਤ ਕੁੜੀਆਂ ਨੂੰ ਸਿਖਾਇਆ giddha ਅਤੇ ਕੁੜੀਆਂ ਦੀ ਸੇਵਾ ਕਰਦਾ, ਕੁੜੀਆਂ ਨੂੰ ਰੱਖਦਾ ਵੀ ਹੈ ਅਤੇ ਕੁੜੀਆਂ ਨੂੰ giddha ਵੀ ਸਿਖਾਉਂਦਾ ਅਤੇ ਕੁੜੀਆਂ ਦੇ ਸੰਧਾਰੇ ਵੀ ਦਿੰਦਾ।
ਬਹੁਤ ਅੱਛੀ ਗੱਲ ਹੈ।
ਖਾਸ ਧੀਆਂ ਨੂੰ ਅੱਜ ਕੁਝ ਕਹਿਣਾ ਚਾਹੋਗੇ ਮੈਮ? ਖਾਸ ਧੀਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਅੱਜ?
ਧੀਆਂ ਬਸ ਸ਼ੁਕਰਗੁਜ਼ਾਰ ਹੋਣ ਇਹਨਾਂ ਨੂੰ, ਜਿਹੜੇ ਸੱਦਦੇ ਆ ਤੁਹਾਨੂੰ ਇੰਨੇ ਪਿਆਰ ਨਾਲ, ਉਹਨਾਂ ਨਾਲ ਤਾਂ ਬਹੁਤ ਪਿਆਰ ਹੋਣਾ ਚਾਹੀਦਾ, ਉਹਨਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ। ਉਹਨਾਂ ਨੂੰ ਵੀ ਸਾਨੂੰ ਸਾਡੇ ਵਰਗਿਆਂ ਨੂੰ ਤਾਂ ਆਨਰ ਕਰਨਾ ਚਾਹੀਦਾ ਪਾਲ ਵਰਗਿਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਮੈਮ। ਸੋ ਇਹ ਸੀਗੇ ਸਾਡੇ ਨਾਲ Nirmal Rishi ਮੈਮ। ਹੋਰ ਵੀ ਜਿਹੜੀਆਂ ਰੌਣਕਾਂ ਨੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।